Tarntaran ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਦੋ ਲੁਟੇਰਿਆਂ ਨੇ ਪਿਸਤੌਲ ਅਤੇ ਹਥਿਆਰਾਂ ਦੀ ਨੋਕ ਤੇ ਇੱਕ ਮਹਿਲਾ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ, ਜਿਸ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇਹ ਮਹਿਲਾ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਬੱਚਿਆਂ ਨਾਲ ਘਰ ਨੂੰ ਜਾ ਰਹੀ ਹੁੰਦੀ ਹੈ ਕਿ ਦੂਜੇ ਪਾਸੇ ਤੋਂ ਦੋ ਲੁਟੇਰੇ ਆਉਂਦੇ ਨੇ ਤੇ ਪਿਸਤੌਲ ਤੇ ਹਥਿਆਰਾਂ ਦੀ ਨੋਕ ਤੇ ਮਹਿਲਾ ਕੋਲੋਂ 2.5 ਲੱਖ ਦੀ ਨਕਦੀ ਤੇ ਐਕਟਿਵਾ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਵਾਰਦਾਤ ਤੋਂ ਬਾਅਦ ਲੁੱਟ ਦਾ ਸ਼ਿਕਾਰ ਮਹਿਲਾ ਬਲਜੀਤ ਕੌਰ ਅਤੇ ਉਸਦੇ ਬੇਟਿਆਂ ਨੇ ਦੱਸਿਆ ਕਿ ਉਹਨਾਂ ਨੇ ਕਿਸੇ ਕੋਲ ਉਧਾਰ ਦਿੱਤੇ ਪੈਸੇ ਲੈਣੇ ਸੀ ਅਤੇ ਬੀਤੀ ਰਾਤ ਉਹ ਉਧਾਰ ਦਿੱਤੇ ਪੈਸੇ ਲੈ ਕੇ ਐਕਟਿਵਾ ਤੇ ਸਵਾਰ ਹੋ ਕੇ ਘਰ ਨੂੰ ਆ ਰਹੇ ਸੀ, ਜਿਸ ਦੌਰਾਨ ਦੂਸਰੇ ਪਾਸੇ ਤੋਂ ਦੋ ਲੁਟੇਰੇ ਆਉਂਦੇ ਨੇ ਤੇ ਹਥਿਆਰਾਂ ਦੀ ਨੋਕ ਤੇ ਉਹਨਾਂ ਕੋਲੋਂ ਲੱਖਾਂ ਦੀ ਨਕਦੀ ਅਤੇ ਐਕਟਿਵਾ ਲੈ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਵੱਲੋਂ ਖੋਹੀ ਗਈ ਐਕਟਿਵਾ ਨਾਲ ਦੇ ਪਿੰਡ ਪਈ ਮਿਲੀ। ਇਸ ਦੇ ਨਾਲ ਹੀ ਪੀੜਤ ਔਰਤ ਨੇ ਲੁਟੇਰਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਬੀਤੀ ਰਾਤ Tarntaran ਸ਼ਹਿਰ ਦੇ ਵਿੱਚ ਦੋ ਹਥਿਆਰਬੰਦ ਲੁਟੇਰਿਆਂ ਵੱਲੋਂ 2.5 ਲੱਖ ਦੇ ਕਰੀਬ ਰਕਮ ਲੁੱਟ ਲਈ ਗਈ ਹੈ। ਦੱਸਿਆ ਜਾ ਰਿਹਾ ਕਿ ਐਕਟਿਵਾ ਤੇ ਇੱਕ ਲੇਡੀਜ਼ ਤੇ ਉਸ ਦੇ ਨਾਲ ਇੱਕ ਬੱਚਾ ਵਾ ਆਪਣੇ ਜਿਹੜਾ ਜਾ ਰਿਹਾ ਸੀ ਔਰ ਉਹਨਾਂ ਵੱਲੋਂ ਰਿਵਾਲਵਰ ਦਿਖਾਇਆ ਗਿਆ ਤੇ ਹਥਿਆਰ ਦਿਖਾ ਹੋਰ ਨਾਲ ਉਹਨਾਂ ਤੇਜ਼ਧਾਰ ਹਥਿਆਰ ਸੀ ਦਿਖਾ ਕੇ ਐਕਟਿਵਾ ਹੀ ਖੋਹ ਲਈ ਗਈ ਤੇ 2.5 ਲੱਖ ਰੁਪਈਆ ਵੀ ਖੋਹ ਕੇ ਲੈ ਗਏ। ਮੇਰੇ ਨਾਲ ਉਹ ਬੱਚਾ ਮੌਜੂਦ ਆ, ਉਹਨਾਂ ਪੁੱਛਦੇ ਆ ਕਿ ਕੀ ਸਾਰੀ ਗੱਲਬਾਤ ਸੀ। ਹਾਂ ਬੇਟਾ, ਕੀ ਨਾਮ ਤੇਰਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ।
ਤੇ ਅੰਮ੍ਰਿਤਪਾਲ ਜੀ, ਕੀ ਗੱਲਬਾਤ ਹੋਈ ਸਾਰੀ?
ਅਸੀਂ ਕਿਸੇ ਕੋਲ ਪੈਸੇ ਲੈ ਕੇ ਆਉਂਦੇ ਸੀ ਤੇ ਉਹਨਾਂ ਆਉਂਦੇ ਆਉਂਦੇ ਨਾ ਘਰ ਦੇ ਬਾਹਰ ਦੋ ਲੁਟੇਰੇ ਆਏ ਤੇ ਇੱਕ ਨੇ ਦਾਤਰ ਫੜੀ ਤੇ ਇੱਕ ਨੇ ਪਿਸਤੌਲ ਫੜੀ। ਉਹਨਾਂ ਨੇ ਉੱਤਰ ਕੇ ਸਿੱਧਾ ਕਹਿੰਦੇ ਕਿ ਸਕੂਟਰੀ ਦੀ ਚਾਬੀ ਫੜਾਓ, ਚਾਬੀ ਫੜਾਓ। ਇੱਦਾਂ ਕਰਦੇ ਅਸੀਂ ਕਿ ਨਾ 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 ਜੀ, ਤੇ ਉਹ ਲੈ ਗਏ ਸਿੱਧਾ ਚਾਬੀ ਦੇ ਨਾਲ ਹੀ ਸਕੂਟਰੀ ਵੀ ਲੈ ਗਏ ਉਹ। ਤੇ ਬਾਅਦ 2.5 ਲੱਖ ਰੁਪਈਆ ਸੀ, ਡਿੱਕੀ 'ਚ ਪਿਆ ਹੋਇਆ ਸੀ 2.5 ਲੱਖ ਰੁਪਈਆ।
ਕਿੰਨੇ ਪੈਸੇ ਸੀ? ਤੇ ਕਿੱਥੋਂ ਲਿਆਂਦੇ ਸੀ ਪੈਸੇ?
ਉਹ ਅੰਕਲ ਦੇ ਘਰੋਂ ਲਿਆਉਣਾ ਸੀ, ਉਹ ਦੋਨਾਂ ਦੇ ਘਰ ਉੱਧਰ ਪਿੱਛੇ ਜੇ ਹੈਗਾ ਸੀ।
ਤੇ ਹੁਣ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਹਾਂਜੀ, ਉਸੇ ਵੇਲੇ ਸੂਚਨਾ ਦੇ ਦਿੱਤੀ ਸੀ ਤੇ ਪੁਲਿਸ ਕਹਿੰਦੇ ਆ ਕਿ ਅਸੀਂ ਹੁਣ ਐਕਸ਼ਨ ਲੈਂਦੇ ਹਾਂ। ਉਹ ਕਹਿੰਦੇ ਸਵੇਰੇ ਆਇਓ, ਤੇ ਸਵੇਰੇ ਉਹਨਾਂ ਨੇ ਹੁਣ ਐਕਸ਼ਨ ਸੀਸੀਟੀਵੀ ਕੈਮਰਾ ਚੈੱਕ ਕਰਨ ਦੇ ਆ ਤੇ ਲੁਟੇਰੇ ਆਏ ਸੀਸੀਟੀਵੀ ਦੇ ਵਿੱਚ, ਬਾਹਰ ਮੂੰਹ ਆਇਆ ਨਹੀਂ ਅਜੇ ਤੱਕ ਤੇ ਵੇਖਣ ਦੇ ਅੱਗੇ ਆ ਇਹਨਾਂ ਦਾ ਸੀਸੀਟੀਵੀ ਕੈਮਰਾ ਚੈੱਕ ਕਰਦੇ ਪਏ ਅੰਕਲ ਦਾ।
ਤੇ ਐਕਟਿਵਾ ਮਿਲ ਗਈ ਹੁਣ?
ਐਕਟਿਵਾ ਮਿਲ ਗਈ ਆ। ਸਵੇਰੇ ਫੋਨ ਆਇਆ ਸੀ ਕਿਸੇ ਦਾ ਅਨਨੋਨ ਨੰਬਰ 'ਤੇ, ਕਹਿੰਦੇ ਤੁਹਾਡੀ ਐਕਟਿਵਾ ਪਲਾਸੌਰ ਡਿੱਗੀ ਆ। ਤੇ ਉਹ ਤੋਂ ਫਿਰ ਅਸੀਂ ਪਹਿਲੇ ਪੁਲਿਸ ਥਾਣੇ ਗਏ, ਪੁਲਿਸ ਦਾ ਇੱਕ ਮੁਲਾਜ਼ਮ ਨਾਲ ਲੈ ਗਏ ਤੇ ਉਹਨਾਂ ਫਿਰ ਅਸੀਂ ਅੱਗੇ ਗਏ ਤੇ ਫਿਰ ਐਕਟਿਵਾ ਲੈ ਕੇ ਆਏ, ਫਿਰ ਥਾਣੇ ਲੱਗੀ ਹੋਈ ਐਕਟਿਵਾ।
ਪੈਸੇ ਲੈ ਜਾਓ ਤੁਸੀਂ, ਭਾਵੇਂ ਆਪਣੇ ਬੱਚੇ ਭੇਜ ਦਿਓ, ਤੁਸੀਂ ਆਪ ਆ ਜਾਓ। ਮੈਂ ਕਿਹਾ ਨਹੀਂ, ਮੈਂ ਬੱਚੇ ਨਹੀਂ, ਮੈਂ ਆਪ ਆਉਂਦੀ ਹਾਂ ਨਾਲ ਬੇਟੇ ਦੇ। ਜਦੋਂ ਅਸੀਂ ਆਏ ਹਾਂ ਤੇ ਆ ਕੇ ਉਹਨਾਂ ਘਰ ਬੈਠੇ ਹਾਂ ਤੇ ਗੱਲਾਂ ਬਾਤਾਂ ਕਰਦੇ ਰਹੇ। ਸਾਡਾ ਟਾਈਮ ਜਿੱਦਾਂ ਲੰਘਾਉਣ ਡੇ ਸੀ, ਉਹ ਪਤਾ ਨਹੀਂ ਮੈਨੂੰ ਇਹਨਾਂ ਦੇ ਕੀ, ਤੇ ਟਾਈਮ ਲੰਘਾਉਂਦੇ ਲੰਘਾਉਂਦੇ ਮੈਂ ਆਪ ਹੀ ਕਿਹਾ, ਵੀਰ ਜੀ ਪੈਸੇ ਗਿਣੇ ਤੁਸੀਂ? ਆਂਦੇ ਇੱਕ ਵਾਰੀ ਤੁਸੀਂ ਗਿਣ ਲਓ। ਪੈਸੇ ਜਦੋਂ ਗਿਣੇ ਆ ਤੇ ਆਂਦੇ 1000 ਰੁਪਇਆ ਘੱਟ ਆ 2.5 ਲੱਖ 'ਚ, ਤੁਹਾਨੂੰ ਮੈਂ ਗੂਗਲ ਪੇ ਕਰ ਦਿੰਦਾ ਹੈ। ਜਦੋਂ ਮੈਂ ਗਿਣੇ ਇੱਕ ਨੋਟ ਵੱਧ ਸੀ। ਮੈਂ ਕਿਹਾ, ਭਾਜੀ ਆ ਵੱਧ ਆ, ਤੁਸੀਂ ਲੈ ਲਓ ਆਪਣੇ ਪੈਸੇ। ਤੇ ਇਸ ਤਰ੍ਹਾਂ ਹੀ ਸਾਨੂੰ ਅੱਧਾ ਕੁ ਘੰਟਾ ਅਸੀਂ ਬੈਠੇ ਆ ਉਹਨਾਂ ਦੇ ਘਰ। ਜਦੋਂ ਅਸੀਂ ਮਤਲਬ ਤੁਰਨ ਲੱਗੇ ਤੇ ਵੀਰ ਜੀ ਆਂਦੇ ਪੈਸੇ ਤੁਸੀਂ ਡਿੱਗੀ 'ਚ ਰੱਖ ਲਓ ਭਾਬੀ, ਡਿੱਗੀ 'ਚ ਰੱਖ ਲਓ ਪੈਸੇ ਤੁਸੀਂ। ਤੇ ਮੈਂ ਇੰਨੀ ਗੱਲ ਕਹਿ ਕੇ ਹਜੇ ਬਾਹਰ ਉਹਨਾਂ ਦੀ ਗਲੀ ਦੇ ਆਈ ਆ, ਅੱਗੋਂ ਮੋਟਰਸਾਈਕਲ ਵਾਲੇ ਮੁੰਡੇ ਮੈਨੂੰ ਵੇਖ ਕੇ ਇੱਧਰ ਬਾਹਰ ਨੂੰ ਆਏ ਆ।
ਕਿ ਇਹ ਆਉਣ ਡੇ ਆ ਉੱਧਰੋਂ, ਜਿਸ ਤਰ੍ਹਾਂ ਉਹਨਾਂ ਨੂੰ ਸਭ ਪਤਾ ਸੀ। ਅਸੀਂ ਆਪਣੇ ਮੋਬਾਇਲ ਹੱਥਾਂ 'ਚ ਫੜੇ, ਉਹਨਾਂ ਨੇ ਮੋਬਾਇਲ ਨਹੀਂ ਖੋਏ ਸਾਡੇ। ਸਾਡੇ ਕੋਲ ਕੋਈ ਗਹਿਣਾ ਨਹੀਂ, ਕੋਈ ਪੈਸਾ ਨਹੀਂ ਉਹਨਾਂ ਨੇ ਮੰਗਿਆ, ਸਿਰਫ ਐਕਟਿਵਾ ਦੀ ਚਾਬੀ ਲੈ ਕੇ ਚਲ ਗਏ ਨੇ। ਇੱਕ ਕੋਲ ਪਿਸਟਲ ਸੀ, ਇੱਕ ਕੋਲ ਦਾਤਰ ਸੀ।
ਕਿੰਨੇ ਪੈਸੇ ਸੀ ਵਿੱਚ?
2.5 ਲੱਖ ਰੁਪਈਆ ਵੀਰ ਜੀ।
ਤੇ ਕੋਈ ਐਕਟਿਵਾ ਮਿਲ ਗਈ ਤੁਹਾਡੀ ਹੁਣ?
ਐਕਟਿਵਾ ਸਵੇਰੇ ਫੋਨ ਆਇਆ ਕਿਸੇ ਵੀਰ ਜੀ ਦਾ ਕਿ ਅਸੀਂ ਇੱਧਰ ਰੋਈ ਲਾਗੇ ਜਿਹੜਾ ਜਮਸਤਪੁਰਾ ਪਿੰਡ ਆ, ਅਸੀਂ ਉੱਧਰੋਂ ਲੰਘਣ ਦੇ ਸੀ ਮੰਡੀ ਵੱਲ ਨੂੰ ਕੋਈ ਕੰਮ ਹੀ, ਉੱਧਰੋਂ ਆਉਂਦੇ ਸੀ, ਜਾਂਦੇ ਆ ਵੇਖੀ ਐਕਟਿਵਾ, ਫਿਰ ਅਸੀਂ ਆਉਂਦੇ ਆ ਵੇਖੀ ਤੇ ਤੁਹਾਨੂੰ ਕਾਲ ਕੀਤਾ। ਵਿੱਚੋਂ ਕਾਗਜ਼ ਕੱਢ ਕੇ ਡਿੱਗੀ ਦਾ ਲੋਕ ਤੋੜ ਕੇ ਫੇਰ ਉਹਨਾਂ ਨੇ ਪੈਸੇ ਕੱਢੇ। ਬਾਕੀ ਵੀਰ ਜੀ, ਇਹ ਪੈਸਿਆਂ ਦੀ ਗੱਲ ਅਸੀਂ ਕਿਸੇ ਨਾਲ ਨਹੀਂ ਕੀਤੀ। ਇਹਨਾਂ ਨੂੰ ਪਤਾ ਹੀ, ਕਿਸੇ ਨੇ ਸੂਹ ਦਿੱਤੀ ਤੇ ਪੈਸਿਆਂ ਦਾ ਪਤਾ ਹੀ ਉਹਨਾਂ ਨੂੰ।
ਹੁਣ ਤੁਹਾਡੀ ਕੀ ਮੰਗ ਆ?
ਫੇਰ ਸਾਨੂੰ ਪੈਸੇ ਦਿੱਤੇ ਜਾਣ ਵਾਪਸ।
ਕਿਤੇ ਸ਼ੱਕ ਹੋਵੇ?
ਸਾਨੂੰ ਇਹਨਾਂ ਦੀ ਹੈ ਜਿਨ੍ਹਾਂ ਨੇ ਪੈਸੇ ਦਿੱਤੇ ਆ ਵੀਰ ਜੀ।
ਕੀ ਨਾਂ ਉਹਨਾਂ ਦਾ?
ਹਾਂਜੀ, ਰਿੰਕਾ ਵੀਰ ਜੀ।
ਸ਼ਾਮੀ ਲੇਡੀ ਜੀ ਪੈਸੇ ਲੈ ਕੇ ਆਈ ਸੀਗੀ ਆਪਣੇ ਐਕਟਿਵਾ ਤੇ, ਨਾਲ ਉਹਦੇ ਬੱਚੇ ਸੀਗੇ ਤੇ ਉਹ ਪੈਸੇ ਲੈ ਕੇ ਆਈ 2.5 ਲੱਖ ਰੁਪਈਆ। ਤੇ ਉਹਦੇ ਕੋਲ ਇੱਥੇ ਕਹਿੰਦੇ ਇੱਕ ਦਾਤਰ ਵਿਖਾ ਕੇ ਤੇ ਇੱਕ ਅਸਲੇ ਦਾ ਕੋਈ ਐਮੂਨੇਸ਼ਨ ਵਿਖਾਇਆ ਤੇ ਉਹ ਵਿਖਾ ਕੇ ਤੇ ਉਹ ਪੈਸੇ ਖੋਹ ਕੇ ਲੈ ਗਏ, ਐਕਟਿਵਾ ਖੋਹ ਕੇ ਲੈ ਗਏ। ਐਕਟਿਵਾ ਜਿਹੜੀ ਉਹ ਮਿਲ ਗਈ ਹੈ, ਬਾਕੀ ਕੈਮਰਿਆਂ ਦੀ ਭਾਲ ਕੀਤੀ ਜਾ ਰਹੀ ਹੈ ਕੈਮਰੇ 'ਚ ਉਹਨਾਂ ਦੀ।
ਤੇ ਕੀ ਕਾਰਨ ਬਣ ਗਈ ਹੁਣ ਆਪਾਂ ਪਰਚਾ ਦਰਜ ਕਰ ਲਿਆ?
ਨਹੀਂ ਅਜੇ ਜੀ।
ਤੇ ਨਹੀਂ ਕਾਰਵਾਈ ਜਾ
ਹਾਂ, ਕਾਰਵਾਈ ਜਾਰੀ ਹੈ ਜੀ।
ਕੈਮਰਿਆਂ ਦੇ ਵਿੱਚ ਆਏ ਕੁਝ ਬੰਦੇ?
ਕੈਮਰੇ 'ਚ ਵਿੱਚ ਆ ਰਹੇ ਆ, ਪਰ ਅਜੇ ਤਸਦੀਕ ਨਹੀਂ ਹੋ ਰਹੀ ਜੀ।
ਹਾਦਸਾ ਹੋਇਆ ਕਿੱਥੇ ਆ, ਵਾਕਿਆ ਕਿੱਥੋਂ ਦਾ ਹੈ?
ਇਹ ਸਾਹਮਣੇ ਗਲੀ ਦੇ ਵਿੱਚ ਹੈ, ਇਸੇ ਗਲੀ ਦਾ ਹੀ ਹੈ।
ਇਹਦਾ ਕਿੰਨੇ ਘਟਨਾ,
ਤੇ ਕਿੰਨੀ ਅਮਾਉਂਟ ਦੱਸ ਰਹੇ ਆ?
2.5 ਲੱਖ ਰੁਪਏ ਜੀ।
ਕਿੰਨੇ ਘਟਨਾ ਰਾਤ ਦੀ?
ਇਹ 9:30 ਦਾ ਜੀ।
ਉਸ ਨੇ ਦੱਸਿਆ ਗਿਆ ਕਿ ਬੀਤੀ ਰਾਤ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨ ਸੀ, ਜਿਨ੍ਹਾਂ ਵੱਲੋਂ ਪਿਸਟਲ ਦੀ ਨੋਕ ਤੇ ਉਹਨਾਂ ਕੋਲੋਂ 2.5 ਲੱਖ ਰੁਪਇਆ ਖੋਹ ਲਿਆ ਗਿਆ ਤੇ ਜਿਹੜੀ ਐਕਟਿਵਾ ਵੀ ਖੋਹ ਕੇ ਉਹ ਨਾਲ ਲੈ ਗਏ। ਜਿਹੜੀ ਐਕਟਿਵਾ ਤੇ ਅੱਜ ਸਵੇਰੇ ਉਹਨਾਂ ਨੇ ਦੱਸਿਆ ਕਿ ਮਿਲ ਗਈ ਆ, ਲੇਕਿਨ ਉਹ ਦੱਸਿਆ ਜਾ ਰਿਹਾ ਕਿ ਹੁਣ ਪੁਲਿਸ ਵੱਲੋਂ ਜਿਹੜੇ ਆ ਵਾ ਕਿ ਜਿਹੜੇ ਇਲਾਕਾ ਜਿੱਥੋਂ ਖੋਹ ਹੋਈ ਆ, ਉਹ ਸੀਸੀਟੀਵੀ ਕੈਮਰੇ ਜਿਹੜੇ ਆ ਆਪਣੇ ਚੈੱਕ ਕੀਤੇ ਜਾ ਰਹੇ ਆ ਤੇ ਖੰਗਾਲੇ ਜਾ ਰਹੇ ਆ। ਪੁਲਿਸ ਵੱਲੋਂ ਫਿਲਹਾਲ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਵਨ ਸ਼ਰਮਾ, Dainik Savera TV, Tarn Taran.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।